ਨੱਬਨਗਰ ਕੌਂਸਲ ਦੀ ਪ੍ਰਧਾਨ ਸੁਜਾਤਾ ਚਾਵਲਾ ਦਾ ਅਸਤੀਫਾ ਮੇਰੇ ਕੋਲ ਆ ਚੁੱਕਿਆ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਜਿਨ੍ਹਾਂ ਕੌਂਸਲਰਾਂ ਵੱਲੋਂ ਬੇਪ੍ਰੋਸੈਜ ਯੋਗੀ ਦਾ ਮਤਾ ਪਾਇਆ ਗਿਆ ਸੀ ਉਹਨਾਂ ਲਿਖਤੀ ਰੂਪ ਵਿੱਚ ਵਾਪਸ ਲਿਆ ਦੇਖੋ ਇਹਦੇ ਵਿੱਚ ਹੁਣ ਅਗਲਾ ਜਿਹੜਾ ਪ੍ਰਧਾਨ ਹੈ ਠੀਕ ਹੈ ਪ੍ਰਧਾਨ ਜਿਹੜਾ ਲਾਉਣਾ ਤੁਸੀਂ ਦੇਖਿਓ ਇਹ ਸਾਰੇ ਵੀਰਾਂ ਨੇ ਇਹ ਵੀ ਗੱਲ ਕਹੀ ਹੈ ਜਿ ਹੌਂਦਾ ਕਾਰਪੋਰੇਸ਼ਨ ਨਾਲ ਵੀ ਸ਼ੇਅਰ ਕਰਨਗੇ ਕਿ ਜਿੰਨੇ ਜਿੱਤਨੇ ਨੂੰ ਥਾਪੜਾ ਦੇਓਗੇ ਉਹ ਪ੍ਰਧਾਨ ਤੇ ਦਾ ਹੋਊਗਾ ਜਿਵੇਂ ਮੰਨ ਲਓ ਮੈਂ ਕਹਿ ਦਵਾਂ ਵੀ ਕਿ ਸੀਨੀਅਰ ਮੀਤ ਪ੍ਰਧਾਨ ਜਿਹੜੇ ਆ ਮਲਤੀ ਕਰਸਾਨੀ ਜਿੰਨੇ ਕਿ ਇਹਨਾਂ ਨੂੰ ਇਹਨਾਂ ਕੋਈ ਲੋਕਾਂ ਨੇ ਸਾਨੂੰ ਕੋਈ ਪ੍ਰੋਬਲਮ ਨਹੀਂ ਠੀਕ ਹੈ ਇਹ ਸਾਰੇ ਭਰਾ ਜਿਹੜੇ ਨਾਲ ਨੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਮੈਂ ਵਿਸ਼ਵਾਸ ਰੱਖਦਾ ਹਾਂ ਕਿ ਆਪਾਂ ਸ਼ਹਿਰ ਦੀ ਡਿਵੈਲਪਮੈਂਟ ਕਰਨੀ ਹੈ ਆਪਾਂ ਨੇ ਵਾਰਡ ਦੀ ਡਿਵੈਲਪਮੈਂਟ ਕਰਨੀ ਹੈ ਲੋਕਾਂ ਨੇ ਆਪਾਂ ਨੂੰ ਵੋਟ ਪਾਈ ਹੈ ਤੁਹਾਨੂੰ ਵੋਟ ਪਾਈ ਹੈ ਮੈਨੂੰ ਵੋਟ ਪਾਈ ਹੈ ਆਪਣੇ ਲਈ ਕੰਮ ਪ੍ਰਮੁੱਖ ਹੈ ਜੀ ਬਕਤੀ ਵਿਸ਼ੇਸ਼ ਪ੍ਰਮੁੱਖ ਨਹੀਂ ਕੰਮ ਪ੍ਰਮੁੱਖ ਹੈ ਅਗਰ ਆਪਾਂ ਨੂੰ ਕੋਈ ਲੱਗੂਗਾ ਕਿ ਕੋਈ ਬੰਦਾ ਕੰਮ ਦੇ ਵਿੱਚ ਪਤਾਈ ਕਰਦਾ ਤਾਂ ਆਪਾਂ ਫਿਰ ਬਦਲ ਸਕਦੇ ਹਾਂ ਮਾਤਾ ਜੀ ਮੈਂ ਸ਼ਾਂਤੀ ਨਾਲ ਤੁਸੀਂ ਪਿਆਰ ਨਾਲ ਬਹਿ ਕੇ ਜੇ ਗੱਲਬਾਤ ਕੀਤੀ ਹੈ ਔਰ ਇਹ ਗੱਲ ਪਿਆਏ ਤੁਸੀਂ ਇਹ ਨਹੀਂ ਸਮਝਦੇ ਵੀ ਇਸ ਚੀਜ਼ ਦੇਰੀ ਹੋਗੀ ਕਿ ਇਹਨਾਂ ਵਧੀਆ ਕੰਮ ਤੇ ਪਹਿਲਾ ਹੋ ਜਾਂਦਾ ਜਿਵੇਂ ਅੱਜ ਸਾਰੇ ਕੌਂਸਲਰ ਨੇ ਸੋਸ਼ਲ ਮੀਡੀਆ ਤੇ ਬੋਲ ਕੇ ਪਾਇਆ ਵੀ ਉਹ ਨਹੀਂ ਲੋੜ ਪੈਂਦੀ ਨਹੀਂ ਦੇਖੋ ਮੈਨੂੰ ਇਸੇ ਕਰਕੇ ਤਾਂ ਬੈਠੇ ਆ ਕਿ ਸਾਰੇ ਭਰਾਵਾਂ ਨੇ ਸਾਡੀ ਪਿੰਨ ਰੋਜ਼ੀ ਨਾਲ ਇਕੱਠੀ ਆ ਪੌਜਾ ਸਾਹਿਬ ਨਾਲ ਦੇ ਮੈਸੇਜ ਸਾਰੇ ਜਿੰਨੇ ਵੀ ਪ੍ਰਾਪਤ ਆਰੇ ਇਹ ਸਾਰੇ ਮੈਂ ਇਹਨਾਂ ਨੂੰ ਪਰਵਾਰ ਸੰਬੰਧਾਂ ਦੀ ਆਪਣਾ ਇਹਨਾਂ ਨੇ ਕਿਹਾ ਕਿ ਐਮਐਲ ਸਾਹਿਬ ਤੁਸੀਂ ਆਪ ਵਿਚ ਆ ਕੇ ਇਸ ਮਸਲੇ ਦਾ ਹੱਲ ਕਰੋ ਅਸੀਂ ਤੁਹਾਡੇ ਨਾਲ ਹਾਂ ਠੀਕ ਹੈ ਤੇ ਮੈਂ ਇੱਕ ਜ਼ਿੰਮੇਵਾਰ ਇੱਕ ਵਿਅਕਤੀ ਹੋਣ ਦੇ ਨਾਤੇ بطور ਐਮਐਲਏ ਮੇਰਾ ਫਰਜ਼ ਬਣਦਾ ਸੀ ਕਿ ਸਾਰੇ ਮੀਡੀਆ ਪਲੇਟਫਾਰਮ ਦੇ ਇਕੱਠਾ ਕੀਤਾ ਜਾਵੇ ਔਰ ਸਾਰੇ ਭਰਾਜ ਨੇ ਇਕੱਠੇ ਹੋ ਇਕੱਠੇ ਹੋ ਕੇ ਆਏ ਨੇ ਸਭ ਨੇ ਸਾਈਨ ਕਰਕੇ ਦਿੱਤੇ ਕਿ ਜਿਹੜਾ ਅਸੀਂ ਬੇਇਖਦੋਸਗੀ ਦਾ ਮੱਧਾ ਦਿੱਤਾ ਸੀ ਉਸ ਦੀ ਵਾਪਸ ਲੈ ਲਿਆ ਐਮਐਲ ਸਾਹਿਬ ਤੁਸੀਂ ਕਹੇ ਸੀ ਕਿਸਾਨਾਂ ਦੇ ਨਾਮ ਕੀ ਲੱਗਦਾ ਵੀ ਇਹ ਜਿਹੜੀ ਟਰੈਲੀ ਚੋਰੀ ਨੂੰ ਲੈ ਕੇ ਉਸ ਦੀ ਵੀ ਨਿਰਪੱਖ ਜਾਣ ਤੋਂ ਹੋਣੀ ਚਾਹੀਦੀ ਦੇਖੋ ਇਹ ਕਾਨੂੰਨ ਦਾ ਕੰਮ ਹੈ ਦੇਸ਼ ਦੇ ਵਿੱਚ ਸਭ ਤੋਂ ਉੱਪਰ ਸਿਧਾਂਤ ਸਭ ਤੋਂ ਉੱਪਰ ਕਾਨੂੰਨ ਆ ਕਾਨੂੰਨ ਸਰਵ ਉੱਚਾ ਸਾਡੇ ਲਈ ਅਗਰ ਕਿਸੇ ਨੇ ਕੁਝ ਕੀਤਾ ਅਗਰ ਸਾਬਤ ਹੋ ਗਿਆ ਤਾਂ ਉਸ ਨੂੰ ਸਜ਼ਾ ਹੋਏਗੀ ਅਗਰ ਨਹੀਂ ਕੀਤਾ ਤਾਂ ਬਰੀ ਹੋ ਜੇਗਾ ਇਹ ਕਾਨੂੰਨ ਦਾ ਕੰਮ ਹੈ ਕਾਨੂੰਨ ਨੂੰ ਕਰਨ ਦਿਓ ਕਾਨੂੰਨ ਆਪਣੀ ਗੱਲ ਹੈ ਜੀ ਕੋਰਟ ਦੇ ਵਿੱਚ ਜਾਊਗਾ ਉੱਥੇ ਸੂਤ ਹੋਣ ਦੀ ਜ਼ਰੂਰੀ ਹੋਗਾ ਸਾਰਾ ਕੋੜ ਦਾ ਫੈਸਲਾ ਹੋ ਗਿਆ ਕੋੜ ਦਾ ਫੈਸਲਾ ਹੋ ਗਿਆ ਸਰ ਤੁਸੀਂ ਨਮਾ ਪਰ ਗਾਨ ਕੇ ਆ ਵੀ ਥੋੜੀ ਪਸੰਦ ਆ ਇਹ ਨਹੀਂ ਹੋਣਾ ਜਿਹੜਾ ਕਾਬਿਲ ਆ ਜਿਹੜਾ ਸ਼ਹਿਰ ਦੀ ਸਮੱਸਿਆ ਦਾ ਹੱਲ ਕਰ ਸਕੇ ਉਹ ਪ੍ਰਧਾਨ ਚਾਹੀਦਾ ਕਿਉਂਕਿ ਲੋਕ ਤਾਂ ਨੇ ਦੇਖੋ ਜਿਹੜੇ ਭਰਾ ਸਾਰੇ ਥੁਰਕੇ ਭੇਜਦੇ ਨੇ ਚਾਹੇ ਆਵਾਮਾ ਦੀ ਪਾਰਟੀ ਆ ਚਾਹੇ ਕਾਂਗਰਸ ਆ ਕਾਲੀ ਜੱਤ ਇਹ ਸਾਰੇ ਕਾਬਿਲ ਹੀ ਨਹੀਂ ਨੇ ਇਹਨਾਂ ਚ ਕੋਈ ਵੀ ਹੋ ਸਕਦਾ ਨਹੀਂ ਨਹੀਂ ਇਹਨਾਂ ਚ ਕੋਈ ਕਮੀ ਪੇਸ਼ ਥੋੜਾ ਕਿਸੇ ਦੇ ਆਪਣੇ ਆਪਣੇ ਵਾਰਡ ਦਾ ਹਰੰਦਾਰ ਇੱਕ ਜ਼ਿੰਮੇਵਾਰ ਵਿਅਕਤੀ ਹੈ ਜਿਹਨੂੰ ਲੋਕਾਂ ਨੇ ਵੋਟਾਂ ਪਾ ਕੇ ਚੁਣਿਆ ਹਾਂ ਇਹ ਜ਼ਰੂਰ ਹੁੰਦਾ ਕਿ ਜੋ ਸਰਕਾਰ ਹੁੰਦੀ ਹੈ ਤੇ ਜਿਹੜੇ ਪਾਰਟੀ ਦੇ ਵਿੱਚ ਸ਼ਾਮਲ ਹੁੰਦੇ ਨੇ ਜਾਂ ਜਿਹ ਮਿਲ ਕੇ ਚੱਲਦੇ ਨੇ ਉਹਨਾਂ ਤੇ ਭਰੋਸਾ ਪ੍ਰਗਟਾਇਆ ਜਾਂਦਾ ਔਰ ਬਾਕੀ ਜਿਹੜੇ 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 ਦੂਸਰੀਆਂ ਪਾਰਟੀਆਂ ਦੇ ਲੋਕ ਨੇ ਜੀ ਮੰਨ ਲਓ ਅਗਰ ਮੈਂ ਨਾ ਪਾਵਰ ਤੋਂ ਮੈਂ ਕੋਈ ਹੋਰ ਪਾਰਟੀ ਹੋਵੇ ਨੀ ਪਹਿਲਾਂ ਸਾਡਾ ਕੋਈ ਇੰਟਰਫੇਰੈਂਸ ਨਹੀਂ ਜਿੱਦੀ ਸਰਕਾਰ ਉਹਨਾਂ ਨੂੰ ਕੰਮ ਕਰਨ ਦੇਉਂਦੀ ਇਸੇ ਕਰਕੇ ਤਾਂ ਆਪਾਂ ਵੋਟ ਪਾਉਨੇ ਬਿਕਾਜ਼ ਇਸ ਕਰਕੇ ਮੈਂ ਬੇਨਤੀ ਕਰਦਾ ਨਾਪਾ ਨਿਵਾਸੀਆਂ ਨੂੰ ਵੀ ਕਿ ਨਾਬਾ ਸਾਧ ਲਈ ਪ੍ਰੈਫਰ ਨਾਬਾ ਦੀ ਸੁਭਾਈ ਪ੍ਰੈਫਰਾ ਨਾਪੇ ਦਾ ਅੱਛਾ ਮਾਹੌਲ ਹੋਵੇ ਹਰੇਕ ਵਾਰਡ ਦਾ ਕੰਮ ਹੋਵੇ ਜਿਹੜੇ ਸਾਡੇ ਮਸਲੇ ਨੇ ਪੂਛੇ ਤਰੀਕੇ ਨਾਲ ਠੱਲ ਹੋਣ ਉਹ ਉਹ ਮੇਰਾ ਮਤਲਬ ਨਾ ਇਹ ਤੋਂ ਸਗੋਂ ਲੋਨਾ ਸਰ ਜਿਹੜੀ ਖਾਸ ਤੌਰ ਤੇ ਰਿਆਸਤੀ ਨਾਲਿਆਂ ਦੀ ਸਫਾਈ ਬਿਲਕੁਲ ਨਹੀਂ ਹੋਈ ਇਸ ਵਾਰ ਵੀ ਨਹੀਂ ਹੋਈ ਕੀ ਲੱਗਦਾ ਨਵਾਂ ਪ੍ਰਧਾਨ ਦੇ ਸਾਹਮਣੇ ਇੱਕ ਚੈਲੰਜ ਤਾਂ ਹੋਵੇਗਾ ਨਾ ਇਹ ਸਫਾਈ ਬਿਲਕੁਲ ਇਮਾਨਦਾਰੀ ਨਾਲ ਹੋਵੇ ਦੇਖੋ ਪਿਛਲੀ ਵਾਰੀ ਕੀ ਹੋਇਆ ਸੀ ਜਦੋਂ ਅਸੀਂ ਟੈਂਡਰ ਲਾਏ ਸੀ ਨਾ ਪਰ ਪਿਛਲੀ ਵਾਰੀ ਕੁਝ ਸਾਡੇ ਐ ਸਮਝ ਲਓ ਮੈਂ ਤਾਂ ਇਹ ਕਹਿੰਦਾ ਕਿ ਅੜਜਾਨਾ ਪਾਣੀ ਚਲਾ ਲਓ ਆਪਾਂ ਆਪਣੇ ਲੋਕਾਂ ਦੇ ਨੁਕਸਾਨ ਕਰ ਰਹੇ ਆ ਕਿ ਆਪਾਂ ਸਫਾਈ ਕਰਨਾ ਚਾਹੁੰਦੇ ਉਹਨਾਂ ਨੇ ਕਿ ਕਿ ਸ਼ਿਕਾਇਤ ਪਾਤੀ ਕਿ ਜੀ ਟੈਂਡਰਾਂ ਦੇ ਵਿੱਚ ਬਹੁਤ ਵੱਡਾ ਦੀਵ ਘੱਪੜਾ ਹੁੰਦਾ ਜਿਹੜਾ ਟੈਂਡਰ 70 ਲੱਖ ਦਾ ਲੱਗਦਾ ਸੀ ਉਹ 35 ਦਾ 35 ਲੱਖ ਦਾ ਹੋ ਗਿਆ ਦੋ ਅੱਧ ਘਟ ਗਿਆ ਉਹਦੇ ਵਿੱਚ ਵੀ ਕਪੜਾ ਪਿਛਲੇ ਸਾਲ ਤਾਂ ਸਫਾਈ ਹੋਈ ਨਹੀਂ ਅਫੀਸ਼ੀਅਲੀ ਤੌਰ ਤੇ ਸਫਾਈ ਨਹੀਂ ਪਰ ਅਸੀਂ ਆਪਣੇ ਕੋਲੋਂ ਮੁਲਾਜ਼ਮ ਲਾ ਕੇ ਅਸੀਂ ਸਫਾਈ ਕਰਾਉਣ ਦੀ ਕੋਸ਼ਿਸ਼ ਕੀਤੀ ਕਿਉਂਕਿ ਸ਼ਹਿਰ ਆਪਣਾ ਹੈ ਔਰ ਇੱਥੇ ਕੀ ਟੈਂਡਰ ਜਿਹੜੇ ਆ ਉਹ ਪ੍ਰੋਪਰ ਤਰੀਕੇ ਨਾਲ ਲੱਗੇ ਹਰੇਕ ਵਾਰਡ ਦਾ ਜਿਹੜੇ ਡਿਵੈਲਪਮੈਂਟ ਦੇ ਟੈਂਡਰ ਨੇ ਇਹਨਾਂ ਦੇ ਵਿੱਚੋਂ ਜਿੰਨੇ ਮੇਰਾ ਸਪੈਸ਼ਲ ਕੈਨੇਡਾ ਦੁਆਏ ਦੇ ਜਿਹੜੇ ਪਬਲਿਕ ਹੋਏ ਇਹਨਾਂ ਦਾ ਵਾਰਡ ਹੈ ਇਹਨਾਂ ਨੂੰ ਇਹ ਸ਼ਿਕਾਇਤ ਨਹੀਂ ਮਿਲੂਗੀ ਕਿ ਜੀ ਮੇ ਮਾ ਜੀ ਸਾਹਿਬ ਕਿੰਨੇ ਦਿਨ ਲੱਗਣਗੇ ਨੈਕਸਟ ਪ੍ਰਧਾਨ ਇਹਨਾਂ ਨੂੰ ਨਗਰ ਕੌਂਸਲ ਜੀ ਦੇਖੋ ਫਿਲਹਾਲ ਤਾਂ ਜੀ ਜਿਹਨੇ ਸੀਨੀਅਰ ਮੀਤ ਪ੍ਰਧਾਨ ਹੈ ਅਮਰਜੀਤ ਕੌਰ ਸਾਨੀ ਠੀਕ ਹੈ ਜੀ ਤੇ ਉਹ ਆਪਣਾ ਕਾਰ ਜਿਹੜਾ ਜੀ ਉਹਨਾਂ ਨੂੰ ਮਤਲਬ ਕਿ ਸੀਨੀਅਰ ਮੀਤ ਪ੍ਰਧਾਨ ਨੇ ਪਾ ਲਏ ਨੇ ਉਹ ਠੀਕ ਠਾਕ ਕੰਮ ਕਰ ਰਹੇ ਨੇ ਜੀ ਤੱਕ ਕੋਈ ਕੋਈ ਪ੍ਰੋਬਲਮ ਨਹੀਂ ਜੀ ਇਹਨਾਂ ਵੱਲੋਂ ਦੀ ਕੋਈ ਪ੍ਰੋਬਲਮ ਨਹੀਂ ਮੈਨੂੰ ਦੱਸੋ ਜੀ ਕੋਈ ਕਿੰਤੂ ਪ੍ਰੰਤੂ ਹੈ ਜੀ ਕਿਸੇ ਨਹੀਂ ਜਿਹੋ ਉਹ ਦੱਸ ਦਾਂਗੇ ਸਰ ਕੋਈ ਕਿੰਤੂ ਹਾਂ ਬਿਲਕੁਲ ਹਾਂ ਅਗਰ ਅਗਰ ਤੁਹਾਨੂੰ ਲੱਗਦਾ ਕਿ ਕੋਈ ਕਿੰਤੂ ਪ੍ਰੰਤੂ ਆ ਇਹ ਸਾਰੇ ਭਰਾਵਾਂ ਨੂੰ ਬਿਠਾ ਕੇ ਇਹਨਾਂ ਨੂੰ ਕ ਰਪਾ ਇਹ ਸ਼ੁਕੇ ਪਾ ਮੈਚ ਹੋਣਾ ਕਿ ਇਦਾਂ ਇਦਾਂ ਹੋ ਜਵੇ ਪਰ ਮੈਨੂੰ ਇਹ ਭਰੋਸਾ ਕਿ ਭਰਾ ਸਾਰੇ ਨਾਲ ਚਲੋ ਹੁਣ ਫਾਈਨਲ ਇਹ ਗੱਲ ਹੋਈ ਪਸਤੀਫਾ ਤੁਸੀਂ ਲੈ ਲਿਆ ਸਜਾਤਾ ਚਾਵਲਾ ਦਾ ਤੇ ਫਿਲਹਾਲ ਜਿਹੜੀ ਸਾਨੀ ਜਿਹੜੇ ਨੇ ਮੈਡਮ ਸਾਨੀ ਨੇ ਉਹ ਪ੍ਰਧਾਨਗੀ ਦੇ ਕਾਬਿਲ ਸੀਨੀਅਰ ਵੀਪ ਪ੍ਰਧਾਨ ਦੇ ਹਾਂਜੀ ਉਹ ਪ੍ਰਧਾਨਗੀ ਦੇ ਕਾਬਿਲ ਜੀ ਲਾਭਾ ਨੇ ਬਤਾਇਆ ਕਿ ਗੁਰਦੇਵ ਸਿੰਘ ਦੇਵਮਾਨ ਕੋਲ ਸਜਾਤਾ ਚਾਵਲਾ ਦਾ ਅਸਤੀਫਾ ਦੇ ਚਾਹੇ ਨੀ ਆਪ ਦੇਖੋ ਮੇਰੀ ਖਸਤਾ ਬੇਪ੍ਰੋਸਕੀ ਦਾ ਮਤਾਂ ਕੈਨਸਲ ਕਰਦੇ ਸਿਗਨੇਚਰ ਮੇਰੀ ਗੱਲ ਸਮਝ ਜਦੋਂ ਮੈਂ ਤੁਹਾਨੂੰ ਇਹ ਗੱਲ ਕਹਿ ਦਿੱਤੀ ਜੀ ਜਦੋਂ ਬੇਪ੍ਰੋਸਕੀ ਦਾ ਮਤਾਂ ਕੈਨਸਲ ਹੀ ਹੋ ਗਿਆ ਜੀ ਠੀਕ ਹੈ ਜੀ ਔਰ ਜਿਹੜੀ ਭਰਾ ਸਾਰੇ ਕਹਿ ਰਹੇ ਸੀ ਵੀ ਅਸੀਂ ਇਸ ਚੀਜ਼ ਲਈ ਉਹ ਆਲਰੇਡੀ ਹੋ ਹੀ ਗਿਆ ਹੈ ਪਿੱਛੇ ਕੋਈ ਕੰਮ ਨਹੀਂ ਦੱਸੋ ਮੈਨੂੰ ਪਿੱਛੇ ਕੀ ਹੈ